ਅੱਜ ਤੱਕ ਨਾ ਸੱਜਣੋ ਕੋਈ ਦਵਾਈ ਨਹੀਂ ਬਣੀ ਜਿਹੜੀ ਮੋਬਾਈਲ ਦਾ ਖਹਿੜਾ ਛਡਵਾ ਦੇ ਬੱਚਿਆਂ ਤੋਂ, ਪਰ ਅੱਜ ਤੁਹਾਡੇ ਵਾਸਤੇ ਨਾ ਪੱਕਾ ਹੀ ਹੱਲ ਲੱਭ ਲਿਆ। ਇੱਕ ਸੌ ਇੱਕ ਪਰਸੈਂਟ ਸਾਡੀ ਗਾਰੰਟੀ ਵੀ ਆ ਵੀ ਤੁਹਾਡੇ ਬੱਚੇ ਨਾ ਮੋਬਾਈਲ ਨੂੰ ਹੱਥ ਨਹੀਂ ਲਾਉਣਗੇ। ਹੁਣ ਬਾਹਲੇ ਸੱਜਣ ਸੋਚਣਗੇ ਬਈ ਕਿਹੜੀ ਦਵਾਈ ਆ, ਕਿੱਥੋਂ ਮਿਲਦੀ ਆ? ਪਿੰਡ ਹੀਰੋ ਕਲਾਂ ਤੋਂ ਦਵਾਈ ਮਿਲਦੀ ਆ। ਦਵਾਈ ਨਹੀਂ ਕਹਿ ਸਕਦੇ ਉਹ ਮਿੱਤਰ, ਆਹ ਖਿਡੌਣੇ ਨੇ, ਆਹ ਖਿਡੌਣੇ ਜਿਹਦੇ ਘਰੇ ਵਾਗੇ ਨਾ, ਉਹਦੇ ਬੱਚਿਆਂ ਨੇ ਮੋਬਾਈਲ ਨੂੰ ਹੱਥ ਤਾਂ ਕੀ ਲਾਉਣਾ, ਉਹਨਾਂ ਨੇ ਟਾਈਮ ਤੇ ਰੋਟੀ ਵੀ ਨਹੀਂ ਖਾਣੀ, ਕਿਉਂਕਿ ਇੰਨੀ ਬਰੀਡ ਘੈਂਟ ਆ, ਇੰਨੀ ਪਿਆਰੀ ਆ ਮਿੱਤਰੋ। ਟੋਏ ਪੌਮ ਆ, ਓਰੀਜਨਲ ਦੀ ਵੀ ਗਾਰੰਟੀ ਹੈ। ਵੱਡੀ ਗੱਲ ਹੋਰ, ਹੁਣ ਸੱਜਣ ਸੋਚਣਗੇ ਵੀ ਬਈ ਸਾਡਾ ਪਿੰਡ ਦੂਰ ਪੈਂਦਾ ਹੈ। ਮਿੱਤਰੋ, ਚਾਹੇ ਤੁਸੀਂ ਪੰਜਾਬ ਤੋਂ ਬਿਲੋਂਗ ਕਰਦੇ ਹੋ, ਚਾਹੇ ਹਰਿਆਣਾ, ਚਾਹੇ ਯੂਪੀ, ਚਾਹੇ ਜੰਮੂ, ਤੇ ਚਾਹੇ ਗੱਲ ਕੈਨੇਡਾ ਅਮਰੀਕਾ ਦੀ ਕਰ ਲਈਏ, ਤੁਸੀਂ ਜਿੱਥੋਂ ਵੀ ਬਿਲੋਂਗ ਕਰਦੇ ਹੋ ਨਾ, ਤੁਸੀਂ ਨੰਬਰ ਜਿਹੜਾ ਸਕਰੀਨ ਤੇ ਚੱਲਦਾ ਹੈ, ਬਸ ਇੱਕ ਵਾਰੀ ਡਾਇਲ ਕਰਨਾ, ਇਹ ਬੱਚੇ ਤੁਹਾਡੇ ਘਰ ਤੱਕ ਪਹੁੰਚ ਜਾਣਗੇ। ਇਹ ਖਾਂਦੇ ਕੀ ਨੇ ਹਨਾ, ਉਹ ਵੀ ਬਾਈ ਵੀ ਦੱਸ ਦੇਣਗੇ, ਯਾਨੀ ਕਿ ਇਹਨਾਂ ਦੀ ਜ਼ਿੰਦਗੀ ਕਿਵੇਂ ਜਿਉਣੀ ਨੇ ਇਹਨਾਂ ਨੇ ਤੁਹਾਨੂੰ ਹਰ ਇੱਕ ਬਾਇਓ ਡਾਟਾ ਡਿਟੇਲ ਦੇ ਵਿੱਚ ਦੱਸਣਗੇ, ਪੂਰੀ ਟ੍ਰੇਨਿੰਗ ਦੇ ਕੇ ਤੋਰਨਗੇ। ਇੱਕ ਵਾਰੀ ਸੰਪਰਕ ਕਰ ਲਓ ਬਾਈ ਹੋਰਿਆਂ ਲਵੇ। ਬਿਲਕੁਲ ਜਿਵੇਂ ਕਹਿ ਦਈਏ ਸੀਮਿਤ ਜਾਂ ਇਹ ਆਪਣਾ ਬਰੀਡ ਹੈ, ਅ, ਲਗਭਗ ਪੈਂਤੀ ਤੋਂ ਚਾਲੀ ਕੇ ਬੱਚੇ ਨੇ ਜਿਹੜੇ ਆਪਣੇ ਟੋਏ ਪਾਉਣ ਦੀ ਬਰੀਡ ਦੇ ਬੱਚੇ ਹੋਏ ਆ। ਤੇ ਇੱਕ ਵਾਰੀ ਸੰਪਰਕ ਕਰ ਲਿਓ, ਤੁਹਾਡੇ ਬੱਚੇ ਮੋਬਾਈਲ ਦੇ ਨੇੜੇ ਨਹੀਂ ਆਉਣਗੇ। ਜਦੋਂ ਆ ਤੁਸੀਂ ਇੱਕ ਵਾਰੀ ਲਿਜਾ ਕੇ ਛੱਡਤਾ ਨਾ ਧਰਮੇ, ਇਹ ਬਾਹਲੇ ਘੈਂਟ ਲੱਗਦੇ ਆ। ਇਹ ਉੱਚੀ ਉੱਚੀ ਛਾਲਾਂ ਮਾਰ ਕੇ ਜੀ ਲਵਾਉਂਦੇ ਆ। ਬੱਚੇ ਨਹੀਂ ਇਕੱਲੇ ਖੇਡਦੇ, ਇਹ ਤਾਂ ਸਿਆਣਿਆਂ ਨੂੰ ਵੀ ਖੇਡਣ ਲਾ ਲੈਂਦੇ ਆ। ਬਾਹਲੀ ਘੈਂਟ ਚੀਜ਼ ਆ ਯਾਰ, ਕਰੋ ਸੰਪਰਕ ਇੱਕ ਵਾਰੀ।